ਬਹੁਤ ਹੀ ਸਤਿਕਾਰਯੋਗ ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫੇਰ ਇੱਕ ਤੁਹਾਡੇ ਨਾਲ ਵਿਸ਼ੇਸ਼ ਰਿਪੋਰਟ ਲੈ ਕੇ ਹਾਜ਼ਰ ਹਾਂ ਔਰ ਇਹ ਜੋ ਰਿਪੋਰਟ ਸੰਬੰਧਿਤ ਹੈ ਸਰਸਾ-ਮਾਨਸਾ ਕੌਮੀ ਸੜਕ, ਜੋ ਕਈ ਵਾਰ ਟੁੱਟ ਜਾਣ ਤੋਂ ਬਾਅਦ ਦੁਬਾਰਾ ਬਣਨ ਲੱਗੀ ਹੈ। ਮਾਨਸਾ ਜ਼ਿਲ੍ਹੇ ਦੇ ਪਿੰਡ ਫੱਤਾ ਮਾਲੋਕਾ ਵਿਖੇ ਇਹ ਸੜਕ ਕਈ ਵਾਰ ਟੁੱਟ ਗਈ ਸੀ ਔਰ ਹੁਣ ਇਹ ਦੁਬਾਰਾ ਬਣਨ ਲੱਗੀ ਹੈ। ਸੋ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਹਲਕਾ ਵਿਧਾਇਕ ਸਰਦਾਰ ਗੁਰਪ੍ਰੀਤ ਸਿੰਘ ਜੀ ਬਣਾਵਾਲੀ, ਸੰਬੰਧਿਤ ਮਹਿਕਮਾ ਤੇ ਹੋਰ ਠੇਕੇਦਾਰ ਸਾਹਿਬ ਜਾਂ ਜੋ ਵੀ ਇਹਦੇ ਨਾਲ ਜੁੜੇ ਹੋਏ ਨੇ, ਰਿਲੇਟ ਕਰਦੇ ਨੇ, ਜਿਨ੍ਹਾਂ ਨੇ ਇਸ ਮਸਲੇ ਨੂੰ ਗੰਭੀਰਤਾ ਦੇ ਨਾਲ ਲਿਆ ਔਰ ਦੁਬਾਰਾ ਫੇਰ ਨਵੇਂ ਸਿਰਿਓਂ ਉਸ ਜਗ੍ਹਾ ਤੋਂ ਸੜਕ ਬਣਾਉਣ ਲੱਗੇ ਆ। ਸੜਕ ਟੁੱਟ ਜਾਣ ਦੇ ਕਾਰਨ ਭਾਵੇਂ ਕੁਝ ਵੀ ਰਹੇ ਹੋਣ ਔਰ ਇਹ ਸੜਕ ਜੋ ਬਣਨੀ ਸ਼ੁਰੂ ਹੋ ਗਈ ਹੈ, ਹੁਣ ਇਹਦੇ ਵਿੱਚ ਵਿਚਾਰਨ ਵਾਲੀ ਗੱਲ ਇਹ ਹੈ ਕਿ ਸੜਕ ਬਣ ਰਹੀ ਹੈ ਔਰ ਸੜਕ ਨਾਲ ਸੰਬੰਧਿਤ ਇਲਾਕੇ ਦੇ ਜੋ ਪਿੰਡ ਪੈਂਦੇ ਹੈ, ਇਹ ਸੜਕ ਦੇ ਨਾਲ ਜਿਹੜੇ ਲੋਕ ਇਸ ਸੜਕ ਦੀ ਵਰਤੋਂ ਕਰਦੇ ਆ, ਇੱਥੋਂ ਦੀ ਲੰਘਦੇ ਆ ਔਰ ਉਹਦੇ ਨਾਲ ਸੰਬੰਧਿਤ ਪਿੰਡਾਂ ਦੀਆਂ ਗ੍ਰਾਮ ਪੰਚਾਇਤਾਂ, ਭਰਾਤਰੀ ਜਥੇਬੰਦੀਆਂ, ਸਮਾਜ ਸੇਵੀ ਕਲੱਬ ਜਾਂ ਇਲਾਕੇ ਦੇ ਮੋਹਤਬਰ ਵਿਅਕਤੀ ਜਿਹੜੇ ਇਹਨਾਂ ਮਾਮਲਿਆਂ ਨੂੰ ਸੰਜੀਦਾ ਲੈਂਦੇ ਆ, ਲੋਕਾਂ ਦੇ ਹੱਕਾਂ ਵਾਸਤੇ ਸੰਘਰਸ਼ ਕਰਦੇ ਆ, ਲੋਕਾਂ ਦੇ ਹੱਕਾਂ ਵਾਸਤੇ ਆਵਾਜ਼ ਉਠਾਉਂਦੇ ਆ, ਉਹਨਾਂ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਹੁਣ ਇਸ ਸੜਕ ਦੇ ਉੱਤੇ ਨਜ਼ਰ ਰੱਖੀ ਜਾਵੇ, ਇਹਦੀ ਗੌਰ ਕੀਤੀ ਜਾਵੇ, ਇਹ ਚੈੱਕ ਕੀਤਾ ਜਾਵੇ, ਆਪਣੇ ਤੌਰ ਤੇ ਆਪਣਾ ਨੈਤਿਕ ਫਰਜ਼ ਸਮਝਦੇ ਹੋਏ ਇਸ ਗੱਲ ਦੀ ਗੌਰ ਕੀਤੀ ਜਾਵੇ ਕਿ ਇਹ ਸੜਕ ਸਹੀ ਢੰਗ ਨਾਲ ਬਣ ਰਹੀ ਹੈ, ਕਿ ਇਸ ਸੜਕ ਦੇ ਉੱਤੇ ਪਾਇਆ ਜਾਣ ਵਾਲਾ ਮਟੀਰੀਅਲ ਸਹੀ ਮਾਤਰਾ ਵਿੱਚ, ਢੁਕਵੀਂ ਮਾਤਰਾ ਦੇ ਵਿੱਚ ਪਾਇਆ ਜਾ ਰਿਹਾ ਹੈ, ਕੀ ਕੋਈ ਕਮੀ ਪੇਸ਼ੀ ਜਾਂ ਕੁਤਾਹੀ ਤਾਂ ਨਹੀਂ ਕੀਤੀ ਜਾ ਰਹੀ। ਸੜਕ ਬਣ ਜਾਣ ਤੋਂ ਬਾਅਦ ਜਦੋਂ ਇਹ ਚੀਜ਼ਾਂ ਖਰਾਬ ਹੋਣ ਲੱਗਦੀਆਂ ਨੇ, ਟੁੱਟਣ ਲੱਗਦੀਆਂ ਨੇ, ਤਾਂ ਅਸੀਂ ਸਾਰੇ ਉਹਨਾਂ ਤੇ ਸਵਾਲ ਵੀ ਖੜੇ ਕਰਦੇ ਹਾਂ ਔਰ ਸਾਡਾ ਹੱਕ ਵੀ ਬਣਦਾ ਹੈ। ਪਰ ਮੇਰੀ ਬੇਨਤੀ ਜਾਂ ਸਾਡੀ ਬੇਨਤੀ, ਸਾਡੇ ਚੈਨਲ ਦੇ ਜ਼ਰੀਏ ਬੇਨਤੀ ਇਹ ਹੈ ਕਿ ਸੜਕ ਬਣ ਜਾਣ ਤੋਂ ਬਾਅਦ ਅਸੀਂ ਤਰ੍ਹਾਂ ਤਰ੍ਹਾਂ ਦੀਆਂ ਤਰਕ ਦਲੀਲਾਂ ਨਾਲ ਸੜਕ ਟੁੱਟ ਜਾਣ ਦੇ ਕਾਰਨ ਦੱਸੀਏ, ਉਸ ਤੋਂ ਪਹਿਲਾਂ ਹੀ ਸਾਡਾ ਸਾਰਿਆਂ ਦਾ ਇੱਕ ਫਰਜ਼ ਬਣਦਾ ਹੈ ਕਿ ਸੜਕ ਦੀ ਸਾਈਡ ਤੇ ਜਾ ਕੇ ਜਿੱਥੇ ਕੰਮ ਹੋ ਰਿਹਾ ਹੈ, ਸਤਿਕਾਰਤ ਤੌਰ ਤੇ, ਭਾਈਬੰਦੀ ਤੌਰ ਤੇ ਉਸ ਚੀਜ਼ ਦਾ ਖਿਆਲ ਰੱਖਿਆ ਜਾਵੇ, ਜਾਇਜ਼ਾ ਲਿਆ ਜਾਵੇ। ਜੇ ਕੋਈ ਕਮੀ ਪੇਸ਼ੀ ਜਾਂ ਕੁਤਾਹੀ ਨਜ਼ਰ ਆਉਂਦੀ ਹੈ ਤਾਂ ਹਲਕਾ ਵਿਧਾਇਕ ਸਾਹਿਬ ਦੇ, ਜ਼ਿਲ੍ਹਾ ਪ੍ਰਸ਼ਾਸਨ ਦੇ, ਸੰਬੰਧਿਤ ਮਹਿਕਮੇ ਦੇ ਧਿਆਨ ਵਿੱਚ ਲਿਆਂਦਾ ਜਾਵੇ ਤਾਂ ਜੋ ਸਮਾਂ ਰਹਿੰਦੇ ਇਸ ਸਮੱਸਿਆ ਦਾ, ਇਸ ਮੁਸ਼ਕਲ ਦਾ ਕੋਈ ਹੱਲ ਹੋ ਸਕੇ, ਇਹ ਘਾਟ, ਇਹ ਕਮੀ ਪੇਸ਼ੀ ਦੂਰ ਕੀਤੀ ਜਾ ਸਕੇ।
ਸੋ ਸਾਰਿਆਂ ਨੂੰ ਇਹੋ ਬੇਨਤੀ ਹੈ ਕਿ ਸੜਕ ਹੁਣ ਬਣ ਰਹੀ ਹੈ, ਸੜਕ ਨੂੰ ਬਣਵਾਉਣਾ ਸਾਡਾ ਫਰਜ਼ ਹੈ। ਇਹ ਕਿਸੇ ਖਾਸ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਹੈ, ਸਭ ਦਾ ਸਾਂਝਾ ਮਸਲਾ ਹੈ। ਸੋ ਮਾਨਸਾ ਜ਼ਿਲ੍ਹੇ ਦੇ ਪਿੰਡ ਫੱਤਾ ਮਾਲੋਕਾ ਵਿਖੇ ਸਰਸਾ-ਮਾਨਸਾ ਕੌਮੀ ਸੜਕ ਜੋ ਬਣ ਰਹੀ ਹੈ, ਉਹਦੇ ਨਾਲ ਸੰਬੰਧਿਤ ਜੋ ਵੀ ਪਿੰਡ ਪੈਂਦੇ ਹੈ, ਜੋ ਵੀ ਲੋਕ ਉਹਦੀ ਵਰਤੋਂ ਕਰਦੇ ਹੈ, ਜੋ ਵੀ ਉੱਥੋਂ ਦੀ ਲੰਘਦੇ ਹੈ, ਸਾਰਿਆਂ ਨੂੰ ਬੇਨਤੀ ਹੈ ਕਿ ਇਸ ਸੜਕ ਤੇ ਗੌਰ ਕੀਤੀ ਜਾਵੇ, ਨਜ਼ਰ ਰੱਖੀ ਜਾਵੇ, ਧਿਆਨ ਰੱਖਿਆ ਜਾਵੇ, ਤਾਂ ਜੋ ਸੜਕ ਜਿਹੜੀ ਆ ਉਹ ਮਜ਼ਬੂਤੀ ਨਾਲ ਬਣੇ ਤੇ ਅੱਗੇ ਤੋਂ ਸੜਕ ਟੁੱਟਣ ਦੀ ਜੋ ਵਾਰ-ਵਾਰ ਸਮੱਸਿਆ ਪਿਛਲੇ ਸਮੇਂ ਤੋਂ ਆ ਰਹੀ ਹੈ, ਉਹ ਨਾ ਆਵੇ। ਔਰ ਦੂਸਰੀ ਬੇਨਤੀ ਸੰਬੰਧਿਤ ਮਹਿਕਮੇ ਨੂੰ ਵੀ ਹੈ, ਠੇਕੇਦਾਰ ਸਾਹਿਬ ਨੂੰ ਵੀ ਹੈ, ਪਿਛਲੇ ਸਮੇਂ ਵਿੱਚ ਸੜਕ ਟੁੱਟਣ ਦੇ ਭਾਵੇਂ ਕੋਈ ਵੀ ਕਾਰਨ ਰਹੇ, ਉਹਨਾਂ ਦਾ ਜ਼ਿਕਰ ਕਰਨ ਦੀ ਲੋੜ ਨਹੀਂ ਹੈ, ਪਰ ਹੁਣ ਜਦੋਂ ਸੜਕ ਨਵੇਂ ਸਿਰੋਂ ਬਣਾਈ ਜਾ ਰਹੀ ਹੈ ਤਾਂ ਸੜਕ ਨੂੰ ਇੰਨੀ ਕੁ ਮਜ਼ਬੂਤੀ ਨਾਲ ਬਣਾਇਆ ਜਾਵੇ ਕਿ ਉਹਦੀ ਜਿਹੜੀ ਤੈਅ ਸਮਾਂ ਸੀਮਾ ਹੁੰਦੀ ਹੈ, ਉਸ ਤੋਂ ਪਹਿਲਾਂ ਇਹ ਖਰਾਬ ਨਾ ਹੋਵੇ, ਉਸ ਤੋਂ ਪਹਿਲਾਂ ਇਹ ਨਾ ਟੁੱਟੇ। ਪਰ ਜੇ ਹਾਲਾਤ ਪਹਿਲਾਂ ਵਰਗੇ ਬਣਦੇ ਆ ਇਸ ਤੋਂ ਬਾਅਦ ਵੀ, ਤਾਂ ਫਿਰ ਸਵਾਲ ਖੜੇ ਹੋਣੇ ਵੀ ਸੁਭਾਵਿਕ ਨੇ, ਲੋਕਾਂ ਦੇ ਮਨਾਂ ਦੇ ਵਿੱਚ ਸ਼ੰਕਾ ਜਾਣੀ ਵੀ ਸੁਭਾਵਿਕ ਹੈ, ਫਿਰ ਲੋਕ ਤਰ੍ਹਾਂ ਤਰ੍ਹਾਂ ਦੇ ਨਾਲ ਆਪਣੀਆਂ ਤਰਕ ਦਲੀਲਾਂ ਦੇਣ ਲਈ ਮਜਬੂਰ ਹੋਣਗੇ। ਸੋ ਇਸ ਕਰਕੇ ਸੰਬੰਧਿਤ ਮਹਿਕਮੇ ਨੂੰ, ਠੇਕੇਦਾਰ ਸਾਹਿਬ ਨੂੰ ਜਾਂ ਜੋ ਵੀ ਸੜਕ ਬਣਵਾਉਣ ਦੇ ਇਸ ਮਸਲੇ ਦੇ ਨਾਲ ਜੁੜੇ ਹੋਏ ਆ, ਜ਼ਿਲ੍ਹਾ ਪ੍ਰਸ਼ਾਸਨ ਜਾਂ ਨੈਸ਼ਨਲ ਹਾਈਵੇ ਅਥਾਰਟੀ, ਸਾਰਿਆਂ ਨੂੰ ਇੱਕ ਇਲਾਕੇ ਦੇ ਲੋਕਾਂ ਵੱਲੋਂ ਬੇਨਤੀ ਹੈ ਕਿ ਸੜਕ ਨੂੰ ਹੁਣ ਮਜ਼ਬੂਤ ਤੇ ਸਹੀ ਢੰਗ ਤਰੀਕੇ ਨਾਲ ਬਣਾਇਆ ਜਾਵੇ, ਤਾਂ ਜੋ ਅੱਗੇ ਤੋਂ ਵਾਰ-ਵਾਰ ਸੜਕ ਟੁੱਟਣ ਦੀ ਜੋ ਸਮੱਸਿਆ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ ਸੀ, ਉਹ ਨਾ ਕਰਨਾ ਪਵੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਰਿਪੋਰਟ ਨੂੰ ਅਗਰ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ, ਤਾਂ ਜੋ ਸੜਕ ਬਣਨ ਦੇ ਮਾਮਲੇ ਦੇ ਵਿੱਚ ਅਸੀਂ ਵੀ ਆਪਣਾ ਨਜ਼ਰਸਾਨੀ ਵਾਲਾ, ਗੌਰ ਰੱਖਣ ਵਾਲਾ ਯੋਗਦਾਨ ਪਾ ਸਕੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।